ਲਓ ਜੀ, ਆਪਾਂ ਲੱਗ ਗਏ ਅੱਜ ਮੋਟਰ ਕੱਢਣ। ਠੰਡੂ ਚੋਬਰ ਆ ਗਿਆ। ਕੱਲੇ ਨੂੰ ਕੱਲਾ ਦੇਖੂੰਗਾ ਨਾ ਅੱਜ।
ਵੀਡੀਓ ਬਣਾਉਣ ਲੱਗ ਗਏ।
ਵੀਡੀਓ। ਘੜੁੱਕੇ ਵਾਲਾ ਆਪਣਾ ਕਿੱਥੇ ਜਾ ਗਿਆ? ਉਹ ਨਹੀਂ ਦੀਂਹਦਾ ਕਿੰਨੇ ਦਾ।
ਘੜੁੱਕੇ ਵਾਲਾ ਬੰਦਾ ਆਪਣਾ ਠੰਡਾ ਹੀ ਆ।
ਠੰਡਾ ਜਮਾ ਉਹ ਤਾਂ। ਹਾਂ। ਐਡਾ ਗਰਮ ਨਹੀਂ ਹੈਗਾ। ਆ ਗਿਆ ਬਾਈ ਘੜੁੱਕੇ ਵਾਲਾ ਵੀ। ਠੰਡਾ ਥੋੜ੍ਹਾ ਜਿਹਾ, ਹੌਲੀ ਹੌਲੀ ਆਉਂਦਾ ਚੋਬਰ ਇਹ। ਠੰਡੂ ਕੱਢ ਦੇਂਗਾ ਬੱਟ ਮਿੰਟ 15 ਦੀ ਮੋਟਰ ਕੱਢ ਦੇ ਭਰਾ।
15 ਮਿੰਟਾਂ ਚ? ਐਂ ਕੀ ਸੁੰਡ ਪੈਪ ਪਾਈ ਤੇ ਯਾਰ ਕਮਾਲ।
ਸੁੰਡ ਪੈਪ ਦਾ ਹੈ। ਬਸ। ਓ ਬਸ। ਅੱਗੇ ਕਰੀਂ, ਅੱਗੇ, ਅੱਗੇ। ਬਸ। ਧਰ ਦੇ ਕੇਰਾਂ ਬਸ।
ਅਪਲਾਈ ਕਰਾਵਾਂ।
ਬਸ ਗਿਆ, ਬੰਦ ਕਰ ਲਈਏ। ਜਿਹੜਾ ਸੰਦ ਸੱਪੇ ਲਾਹ ਲੈਣ ਦੇ ਇਹਨੂੰ। ਆ ਜਾ। ਕਿੰਨਾ ਉੱਚਾ ਵਗ ਜਾਂਦਾ ਮਿਸਤਰੀ ਇਹ?
ਇਹ 23 ਫੁੱਟ।
23 ਫੁੱਟ। ਜੱਗੂ ਥੱਕਿਆ ਜਿਹਾ ਪਿਆ, ਉਹ ਜ਼ੋਰ ਘੱਟ ਲਾਉਣਾ। ਮੁੱਕ ਗਿਆ ਜ਼ੋਰ?
ਛੱਡ ਦੋ ਜੀ।
ਮੂੰਗੀ ਨੇ ਬਾਹਲੀ ਭੈੜੀ ਕਰੀ ਕੱਲ੍ਹ।
ਐ ਨਾ ਘਬਰਾਇਆ ਨਾ ਕਰ।
ਰਾਤ ਤਾਂ ਜਵਾਕ ਜਿਹਾ ਵੀ ਭਰਾਵਾ ਥੱਕ ਕੇ ਪਿਆ ਥਾ।
ਉਹ ਵੀ ਨਾਲ ਲਾਈ ਰੱਖਿਆ।
ਉਹ ਕੰਮ ਤਾਂ ਉਹਨੇ ਕੁਛ ਨਹੀਂ ਕਰਿਆ। ਚਲੋ ਜੀ। ਥੋੜ੍ਹਾ ਬਹੁਤ ਸੀ, ਬੰਦੇ ਦਾ ਹੀ ਬਥੇਰੇ ਸੀ।
ਭਜਾਈ ਦਾ ਰੱਖਿਆ ਨਾਲ। ਨਾਲ ਤਾਂ ਭਜਾਈ ਰੱਖਿਆ। ਚੱਕ ਫਿਰ। ਉਧਰ ਗਿਆ, ਕਹਿੰਦਾ ਆਹ ਮਿੱਟੀ ਵੀ ਚੱਕ ਦਿਓ। ਸ਼ਰਮਾ ਉਹੀ ਅਮਨਦੀਪ।
ਅੱਛਾ, ਅਮਨਦੀਪ।
ਕਹਿੰਦਾ ਪਟੇ ਬਣਾਓ, ਐਂ ਕਰੋ, ਵਾਹ ਕਰੋ।
ਬਣਾਉਣੇ ਚਾਹੀਦੇ, ਇੱਕ ਸਾਲ ਵਿਹਲਾ ਰੱਖਣਾ।
ਅੱਛਾ।
ਹੋਰ, ਦੂਜੇ ਸਾਲ 90,000 ਠੇਕਾ।
ਐਤਕੀਂ ਠੇਕੇ ਤੇ ਕਿੰਨੇ ਨੂੰ ਆ?
ਉਹ ਦਿਨ ਤੇ ਪੈਸੇ ਦਿੱਤੇ ਹੁਣ ਤਾਂ ਠੇਕੇ ਦਾ ਪਤਾ, ਪੈਸੇ ਨਹੀਂ ਦਿੱਤੇ ਅਜੇ। ਹੋਰ?
ਪਿਛਲੀ ਵਾਰੀ 75 ਸੀ, ਦੂਜੇ ਵਾਰ ਆਈ ਸੀ,
ਹੋਰ?
ਇੱਥੇ ਪਾਈਪਾਂ ਕਿੰਨੀਆਂ ਹੋਣਗੀਆਂ? ਥੋੜ੍ਹੀਆਂ ਹੋਣਗੀਆਂ ਨਾ।
12 ਕੁ ਤਾਂ ਹੋਣਗੀਆਂ, 12 13 ਤਾਂ। ਹਾਂ, ਬਾਕੀ ਦੇਖਦੇ ਆਂ, ਤੇਰੇ ਸਾਹਮਣੇ ਆਉਣਗੀਆਂ। ਇਹ ਕਿਹੜਾ ਹੁਣ ਕਿਤੇ ਜਾਣਗੀਆਂ। ਚਾਰ ਤਾਂ ਆ ਗਈਆਂ। ਬਸ ਫਿਰ।
ਨਟ ਰੱਖ ਸਾਂਭ ਕੇ।
ਉਹ ਕਿ ਯਾਰ ਡੀਜ਼ਲ ਨਾਲ ਆਪਾਂ ਦੁਕਾਨ ਤੇ ਰੱਖਾਂਗੇ, ਵੇਚਣੇ ਆਪਾਂ ਇਹ।
ਆਪਾਂ ਵੇਚਣੇ।
ਛੱਡਣਾ ਨਹੀਂ।
ਕੁਛ ਨਹੀਂ ਛੱਡਣਾ ਕੁਛ।
ਹੁਣ ਕਾਲਾ ਲੱਭ ਕੇ ਦੇ ਇੱਕ ਸਾਨੂੰ।
ਮਿਸਤਰੀ ਭਲਾ ਕਿਵੇਂ ਲੱਭ ਕੇ ਦਿਓ? ਕਹਿੰਦਾ ਮਿਲਦੇ ਨਹੀਂ, ਇਹ ਤਾਂ ਕਹਿੰਦਾ ਮਿਸਤਰੀ ਮਰ ਗਏ ਤੇ ਤਾਂ।
ਨਵਾਂ
ਲੱਭ ਕੇ ਨਹੀਂ ਦਿੰਦਾ ਤੂੰ ਜਾਣ ਕੇ।
10000 ਦਾ ਮਿਲ ਜੂ ਪਾਲ ਵਾਲਾ।
ਉਹ ਤੂੰ ਜਾਣ ਕੇ ਨਹੀਂ ਲੱਭ ਕੇ ਸਾਨੂੰ ਯਾਰ।
ਨਵਾਂ ਕਿੰਨੇ ਦਾ?
ਨਵਾਂ ਹੈਗਾ 85,000 ਦਾ।
ਫੇਰ ਕਿਹੜਾ ਬੜਾ ਮਹਿੰਗਾ ਹੁਣ 85,000 ਤੂੰ ਤਾਂ ਕਿੱਲੇ ਦਾ ਠੇਕਾ ਹੀ ਆ।
ਹੈਗਾ ਤਾਂ ਕਿੰਨਾ ਕੁ ਮਹਿੰਗਾ ਹੈ?
40,000 ਦਾ।
ਮੈਂ ਤਾਂ ਕਿਹਾ ਇਹਨੂੰ।
ਕਿਵੇਂ?
40,000 ਦਾ।
ਦੇਖ ਲਓ ਕਿੰਨੇ ਕਿੱਟਾਂ ਆਈਆਂ ਨੇ। 2, 4, 6, 8 ਹੋ ਗਈਆਂ। 12 ਹੋਣਗੀਆਂ ਹਨਾ, ਦੇਖੋ ਇੱਥੇ 12 ਨੇ ਓਏ। ਉਹ ਵੀ ਉਹ ਤਾਂ ਪਲਾਸਟਿਕ ਦੇ ਸੱਚ। ਉਹ ਮੋਟਰ 'ਚ ਤਾਂ।
ਉਹ ਕਿੱਟ ਦੀ ਮੋਟਰ ਵੀ।
ਨਵੀਆਂ ਪਾਈਆਂ ਉਹ ਵੀ ਤੇ ਉਹ ਵੀ।
ਕਿੱਟ ਦੀ
ਕਿੱਟ ਦੀ ਨਹੀਂ ਕਿਉਂ, ਦੂਜੇ ਕਿਹੜੀ ਕੰਪਨੀ ਦੀਆਂ ਆਉਂਦੀਆਂ ਸੀ ਉਹ?
ਕਾਕਾ ਕਿਹਦੇ ਕਿੱਟ ਦੀ ਆ?
ਕਾਕੇ ਨੂੰ ਪਤਾ ਕਾਹੇ ਦਾ ਕੀ ਹੁੰਦਾ। ਦੇਖ ਲਓ ਬਾਈ, ਮਿਸਤਰੀ ਨੂੰ ਕਿਹਾ ਨਟ ਖੋਲ੍ਹ ਦਿਓ, ਕਹਿੰਦੇ ਖੁੱਲ੍ਹਦੇ ਨਹੀਂ ਬਾਈ। ਸਪੈਸ਼ਲ 4 ਕਿਲੋਮੀਟਰ ਦਾ ਗ੍ਰਾਈਂਡਰ ਚੱਕ ਕੇ ਲਿਆਇਆ, ਹੁਣ ਆਹ ਜੋੜ ਲਾਉਣ ਲੱਗ ਗਏ। ਹੁਣ ਕਿਉਂ ਨਹੀਂ ਖੋਲ੍ਹਦੇ ਮਿਸਤਰੀ ਨੇ? ਕਿ ਬਸ ਸਮਾਂ ਨਹੀਂ ਹੁੰਦਾ।
ਉਹ ਟਾਈਮ ਤਾਂ ਹੈਗਾ ਭਰਾਵਾ, ਕਰੀਏ ਕੀ, ਖੁੱਲ੍ਹਦੀ ਨਹੀਂ ਹੈਗੇ, ਜਰ ਪੈ ਜਾਂਦੀ ਆ।
ਇੱਕ ਆ ਆ ਗਿਆ ਸਿਰ ਤੇ ਹਨਾ ਪ੍ਰਾਹੁਣਾ।
ਹੋਰ।
ਹੁਣ ਲਾਉਣਗੇ ਜੋੜ ਜੂੜ ਲੱਗ ਰਿਹਾ, ਵੱਢਣਗੇ ਨਟ। ਮੁੜ ਕੇ ਇਹ ਕਹਿ ਜਾਂਦੇ ਵੀ ਨਟ ਵੀ ਕਹਿੰਦੇ ਸਟੀਲੀ ਲਿਆਓ। ਉਹ ਸੱਜਰਾ ਊਂ 35 ਰੁਪਈਆਂ ਦਾ।
ਉਹ ਜ਼ਿਮੀਂਦਾਰ ਤਾਂ ਫਾਇਦਾ ਹੀ ਕਰਦੇ ਸੀ ਤਾਂ।
ਉਹ ਊਂ ਛਾਲ ਚਕਾ ਦਿੰਦਾ।
ਮੁੜ ਕੇ ਤਾਂ ਨਹੀਂ ਲੋੜ ਪੈਂਦੀ, ਇੱਕ ਵਾਰੀ ਪਾਇਆ ਨਟ।
ਮੁੜ ਕੇ ਦੁਬਾਰੇ ਵੱਢ ਕੇ ਤਾਂ ਨਹੀਂ ਕੱਢਣਾ।
ਹਾਂ, ਮੁੜ ਕੇ ਵੱਢਣਾ ਨਹੀਂ ਪੈਂਦਾ, ਐਂ ਫਾਇਦਾ ਨਾ।
ਹੋਰ।
ਨਟ ਨਹੀਂ ਖਰਾਬ ਹੁੰਦਾ।
ਤੂੰ ਚਾਹ ਪੀ ਲੈਣਾ।
ਆਹ ਚਲਾਤਾ ਜੀ ਕੰਮ ਨਟ ਵੱਢਣ ਵਾਲਾ ਵੀ। ਜਮਾ ਨਹੀਂ ਕਰਦੇ ਕਹਿੰਦੇ, ਹੁਣ ਮਾਰੋ ਨਟ ਨੂੰ, ਦੇਖ ਲਓ ਤੁਸੀਂ। ਚੜ੍ਹ ਗਿਆ ਤੋੜ ਤੋੜ ਕੇ। ਆਹ ਕੰਮ ਰਹਿ ਗਿਆ ਹੁਣ ਤਾਂ ਤਕਨੀਕੀ, ਦੂਜੇ ਕੰਮ ਤਾਂ ਸਾਰੇ ਗਏ। ਆਹ ਪਿਆ ਬੋਰ, ਆਪਾਂ ਇਹਨੂੰ ਚੱਲਾਂਗੇ ਹੁਣ ਢੱਕ ਕੇ। ਮਾਰੇ ਥੋੜੇ ਬਾਈ, ਮਾਰੇ ਪੱਟ ਪੱਟ ਕੇ ਨਟ ਫਿਰ ਬਾਈ ਨੇ। ਲਓ ਜੀ, tractor ਆ ਗਿਆ ਆਪਣਾ। ਹੁਣ ਪਾਈਪਾਂ ਪੂਪਾਂ ਆਪਾਂ ਲੱਦ ਕੇ ਸਾਰੀਆਂ ਪਿੰਡ ਲੈ ਜਾਵਾਂਗੇ। ਤੇ ਹੁਣ ਇੱਥੇ ਪਾਵਾਂਗੇ ਆਪਾਂ ਨਵੀਂ ਡਰਾਈਵਰੀ। ਮੋਟਰ ਦਾ ਕਰਾ ਦਈਏ, ਪੱਖੇ ਦਾ ਕੰਮ ਜਿਹਾ ਕਰਾਉਣ ਵਾਲਾ ਮਾੜਾ ਜਿਹਾ। ਬਸ ਬਾਈ ਰੋਕ ਦੇ।
ਹਲੋ ਜੀ, ਚੱਲ ਪਏ ਹੁਣ ਆਪਾਂ ਘਰੇ। ਸਰਦਾਰ ਤਾਂ ਤੋਰਤਾ ਟਰਾਲੀ 'ਚ ਲੱਦ ਕੇ ਪਾਈਪਾਂ, ਤੇ ਮੈਂ ਆਪਣੇ ਭਰਾ ਸੇਖੋਂ ਨਾਲ ਜਾਊਂਗਾ। ਸੇਖੋਂ ਕਹਿੰਦਾ ਇਕੱਠੇ ਚੱਲਾਂਗੇ। ਬਾਹਲੇ ਚਿਰਾਂ ਬਾਅਦ ਸੀ ਬਈ ਇੱਥੇ, ਪਹਿਲਾਂ ਅਸੀਂ ਬਹਿੰਦੇ ਹੁੰਦੇ, ਗੱਲਾਂ ਬਾਤਾਂ ਕਰਦੇ ਹੁੰਦੇ। ਸੇਖੋਂ ਕਹਿੰਦਾ ਅੱਜ ਵੀ ਲਾ ਯਾਰ ਘੰਟਾ, ਕਹਿੰਦਾ ਗੱਲਾਂ ਜਿਹੀਆਂ ਯਾਦ ਕਰੀਏ ਹੁਣ। ਛੇੜੀਏ ਸੇਖੋਂ ਪੁਰਾਣੀਆਂ ਹਿਸਟਰੀਆਂ।
ਹਾਂ ਬਈ, ਛੇੜੀਏ।